ਵੈਕੁਰ ਜੀ ਦਾ ਖਾਲਸਾ ਵੈਕੁਰ ਜੀ ਦੀ ਫਤਿਹ ਅੱਜ ਅਸੀਂ ਲੌਡੂਵਾਲ ਟੂਲਪਲਾਜੇ ਬਾਰੇ ਜੋ ਪਿੱਛੇ ਕੀਤਾ ਆਪਾਂ 14-15 ਦਿਨ ਬੈਠੇ ਆ ਬੈਠ ਕੇ ਆਪਾਂ ਉਹਨੂੰ ਬੰਦ ਕਰ ਦਿੱਤਾ ਵੀ ਜਦੋਂ ਐਨਐਚਏ ਦਾ ਕੋਈ ਅਧਿਕਾਰੀ ਨਹੀਂ ਪਹੁੰਚਿਆ ਜੇ ਆਪਾਂ ਉਹਨੂੰ ਬੰਦ ਕੀਤਾ ਐਨਐਚਏ ਦੇ ਜਿਹੜੇ ਉੱਚ ਲਗੇ ਹਾਈ ਹਾਈ ਕੋਰਟ ਜਾ ਕੇ ਉਹਨਾਂ ਨੇ ਰੈਟ ਡੈਕਰੀ ਕੀਤੀ ਆ ਤੇ ਉਸ ਰੈਟ ਦਾ ਜਵਾਬ ਜਰਨਲ ਟੌਰਨੀ ਨੂੰ ਕਿਹਾ ਸੀ ਦੇਲ ਲਈ ਜਿਹੜਾ ਪੰਜਾਬ ਸਰਕਾਰ ਦਾ ਵਕੀਲ ਹੁੰਦਾ ਉਹਨਾਂ ਨੇ ਉਹਨੂੰ ਕਿਹਾ ਸੀ ਕਿ ਇਹਦਾ ਪੇਸ਼ ਹੋ ਦਾਸਤਰੀਕ ਨੂੰ ਆ ਦਾਸਤਰੀਕ ਨੂੰ ਪੇਸ਼ ਹੋ ਕੇ ਦਾ ਜਵਾਬ ਦੇ ਪਰ ਅਸੀਂ ਇਸ ਚੀਜ਼ ਤੇ ਵਿਸ਼ਵਾਸ ਨਹੀਂ ਕਰਦੇ ਕਿ ਜਰਨਲ ਟੌਰਨੀ ਜਵਾਬ ਦੇਵੇ ਅਸੀਂ ਸਾਰਿਆਂ ਨੇ ਪ੍ਰਤਵੰਤੇ ਸੱਜਣ ਸਾਰੇ ਖੜੇ ਆ ਸਾਡੀਆਂ ਯੂਨੀਅਨਾਂ ਦੇ ਅਸੀਂ ਸਾਰਿਆਂ ਨੇ ਇਹ ਵਿਚਾਰ ਬਣਾਇ ਕਿ ਇਸ ਦਾ ਜਵਾਬ ਜਿਹੜਾ ਅਸੀਂ ਆਪ ਦੇਾਂਗੇ ਔਰ ਜਿੰਨੀਆਂ ਵੀ ਸ਼ੰਭੂ ਤੋਂ ਲੈ ਕੇ ਲੋਡੂਆ ਲੋਡੂਆ ਤੋਂ ਮਾਕੇ ਮਾਨਾਵਾਲ ਤੱਕ ਜਿੰਨੀਆਂ ਵੀ ਤਰੁੱਟੀਆਂ ਨੇ ਸੜਕਾਂ ਦੇ ਵਿੱਚ ਜੋ ਇੱਥੇ ਐਕਸੀਡੈਂਟ ਹੋਏ ਨੇ ਜੋ ਇਹਨਾਂ ਦਾ ਸਿਸਟਮ ਖਰਾਬ ਆ ਜਿਹੜੇ ਪੁਲ ਬਣਨ ਵਾਲੇ ਨੇ ਜੋ ਇਹਨਾਂ ਪੁਰ ਟੂਲਪਲਾਂਟਾਂ ਤੇ ਕੁੰਡਾਗਰਦੀ ਹੁੰਦੀ ਆ ਇਹ ਕੁੰਡਾਗਰਦੀ ਦੇ ਬਾਰੇ ਚ ਅਸੀਂ ਆਪਕੂਤ ਨੂੰ ਦੱਸਣਾ ਚਾਹੁੰਦੇ ਆ ਔਰ ਇਹ ਜਿਹੜੇ ਰੇਟ ਦਿਨ ਭਰ ਦਿਨ ਵਧਦੇ ਨੇ ਔਰ ਜਿਹੜੇ ਪਾਸ ਆ ਅੱਜ ਜਿਹੜਾ 350 ਦਾ ਪਾਸ ਸੀ ਉਹ 15 15000 ਦਾ ਹੋ ਗਿਆ ਉਹ 7200 ਦਾ ਹੋ ਗਿਆ 350 ਰੁਪਏ ਤੋਂ ਲੈ ਕੇ 2100 ਸਾਰਾ ਕੁਝ ਅਸੀਂ ਜਿਹੜਾ ਹਾਈ ਕੋਰਟ ਨੂੰ ਆਪ ਦੱਸਣਾ ਚਾਹੁੰਦੇ ਹਾਂ ਸਾਡਾ ਸਾਰਿਆਂ ਦਾ ਇਹ ਫੈਸਲਾ ਆਇਆ ਔਰ ਅਸੀਂ ਜਲਦੀ ਹੀ ਕੱਲ ਪਰਸੋਂ ਦੇ ਵਿੱਚ ਵਕੀਲ ਸਾਹਿਬ ਨੂੰ ਲੈ ਕੇ ਨਾਲ ਆਪਣੀ ਐਪਲੀਕੇਸ਼ਨ ਪੇਰ ਕਰਾਂਗੇ ਕਿ ਸਾਨੂੰ ਸੁਣਿਆ ਜਾਵੇ ਇਹਦੇ ਵਿੱਚ ਤੇ ਇਹਦੇ ਵਿੱਚ ਜੇ ਕਿਸੇ ਨਾਲ ਕੋਈ ਘਟਨਾ ਵਾਪਰੀ ਆ ਜੇ ਕਿਸੇ ਦਾ ਕੋਈ ਬੰਦੇ ਦੀ ਡੈਥ ਹੋਈ ਆ ਉਹ ਸਾਡੇ ਨਾਲ ਜਰੂਰ ਸੰਪਰਕ ਕਰਨ ਔਰ ਉਹਦੇ ਬਾਰੇ ਸਾਨੂੰ ਜਾਣਕਾਰੀ ਦੇਣ ਜਿਹੜੀਆਂ ਜਿਹਦੇ ਨਾਲ ਜੁੜੀਆਂ ਦੱਸ ਸਕਣ ਤੇ ਬਾਕੀ ਆਪਣੇ ਵਿਚਾਰ ਵੀ ਜੇ ਕਿਸੇ ਦੇ ਹੋਣ ਪਏ ਵਿਚਾਰ ਵੀ ਤੁਸੀਂ ਦੱਸ ਸਕਦੇ ਹੋ ਨੰਬਰ ਅਸੀਂ ਨਾਲ ਵੀਡੀਓ ਦੇ ਨਾਲ ਨੰਬਰ ਥੱਲੇ ਸ਼ੇਅਰ ਕਰਤਾ